ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਟੌਪ ਬਰੀਡ ਤਾਜੀ ਸੂਈ ਬਾਈ ਬੈਡ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਤੇ ਮਗਰ ਕਰਮ ਵਾਲੀ ਤੇ ਬੱਸੀ ਆ ਗਈ ਬਾਈ, ਹਨਾ?
ਬੱਚੀ ਆ ਬਾਈ, ਬੱਚੀ ਆ ਮਗਰ।
ਬੱਸੀ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਭਾਈ ਭਗਤਾ ਸ਼ਹਿਰ ਨੇੜੇ ਆ, ਬਰਗਾੜੀ ਸ਼ਹਿਰ ਨੇੜੇ ਆ, ਬਾਜਾਖਾਨਾ ਸ਼ਹਿਰ ਨੇੜੇ ਆ ਬਾਈ।
ਹੂੰ ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂਜੀ, ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਇੱਕ ਵੈੜੀ ਅੱਜ ਫਿਰ?
ਇੱਕੋ ਹੀ ਵਹਿੜ ਆ ਬਾਈ, ਇਹ ਪਰਸੋਂ ਸੂਈ ਆ।
ਇਹ ਵੀ ਨਗੀਨਾ ਆ ਗਿਆ ਹਨਾ?
ਨਗੀਨਾ ਬਾਈ, ਛੋਟੇ ਭਰਾਵਾਂ ਵਾਸਤੇ, ਜ਼ਿਮੀਂਦਾਰਾਂ ਵਾਸਤੇ ਵਧੀਆ ਵਧੀਆ ਨਗੀਨਾ ਹੀ ਆ।
ਹੂੰ
ਮਗਰ ਵੀ ਜਾਨਵਰ ਚੰਗਾ, ਲੋਕਾਂ ਦੀ ਕਈਆਂ ਦੀ ਡਿਮਾਂਡ ਹੁੰਦੀ ਆ ਵੀ ਭਾਅ ਵੀ ਛੋਟਾ ਹੋਵੇ, ਮਗਰ ਹੀ ਵੱਛੀ ਹੋਵੇ, ਡੱਬੀ ਗਾ ਵਹਿੜ ਹੋਵੇ ਆਪ ਵੀ।
ਸਹੀ ਗੱਲ ਹੈ। ਹੂੰ ਸਹੀ ਗੱਲ ਆ।
ਉਹ ਨਗੀਨਾ ਹੀ ਆ ਗਿਆ ਬਾਈ।
ਹੂੰ
ਪਰਸੋਂ ਸੂਈ ਆ, ਤੇਰਾਂ ਚੌਦਾਂ ਕਿਲੋ ਬੋਲੀ ਚੋਂਦੀ ਆ।
ਠੀਕ ਹੈ ਬਾਈ।
ਦੁੱਧ ਬਾਹਲਾ ਨਹੀਂ ਆਪਾਂ ਝੂਠ ਮਾਰਦੇ ਵੀ ਇਹ ਵੀਹ ਕੱਢੂ ਬਾਈ ਕੱਢੂ, ਦੁੱਧ ਕੱਢਣਾ ਅਠਾਰਾਂ ਕਿਲੋ ਨਾਰਮਲ ਸੇਵਾ।
ਊਂ ਠੰਡੀ ਆ ਪੂਰੀ?
ਬਾਹਲੀ ਠੰਡੀ ਆ, ਬਰਫ ਵਰਗੀ ਆ।
ਲੈ
ਤੜਕੇ ਵੀ ਛੇ ਸਾਢੇ ਛੇ ਕਿਲੋ ਬੋਲਾ ਕੱਢਿਆ ਬਾਈ।
ਬਾਹਲੀ ਠੰਡੀ ਆ ਹਨਾ?
ਬਾਹਲੀ ਠੰਡੀ, ਜੇ ਮਰਜੀ ਆ ਦੇਖੀ ਪਹਿਲਾਂ।
ਲੈ ਬਾਈ ਸਿੱਧਾ ਹੀ ਬਹਿ ਗਿਆ। ਮੈਂ ਕਹਣਾ ਯਾਰ ਕੋਈ ਬੱਚਾ ਨਹੀਂ ਲਾਇਆ, ਬਸਮਾ ਨਹੀਂ ਕਰਾਇਆ, ਸਿੱਧਾ ਬਹਿ ਗਿਆ ਨਾ।
ਕੋਈ ਨਹੀਂ ਬਾਈ, ਥਾਣਾ ਥੁਣਾ ਦੀ ਸਫਾਈ ਕਿੱਡੀ ਹੈ ਬੈਠ ਦੀ। ਬਾਕੀ ਪੰਜਾਂ ਸਾਲਾਂ ਜਵਾਕ ਭਾਦੀ ਚੋ ਕੇ ਉੱਠ ਖੜੂ ਲੈ।
ਹੂੰ ਲੈ ਬਾਹਲੀ ਮੋਟੀ ਚਵਾਈ ਆ ਹਨਾ?
ਬਾਹਲੀ ਮੋਟੀ ਚਵਾਈ ਹੈ।
ਸਹੀ ਗੱਲ ਆ, ਨਿਬੜਨ ਵਾਲੀ ਚਵਾਈ।
ਬਾਕੀ ਗੁਲਾਬੀ ਥਾਣਾ, ਫੈਕਸ ਲੇਵੇ ਦੀ ਆ।
ਹੂੰ ਸਹੀ ਗੱਲ ਆ, ਫਿਕਸ ਆਰਡਰ ਆ ਨਾ।
ਹਾਂਜੀ ਬਾਈ, ਜਮਾ ਫੈਕਸ ਆਰਡਰ ਆ ਬਾਈ।
ਕਿਆ ਬਾਤ ਆ, ਬੜਾ ਚੰਗਾ ਆ ਗਿਆ ਹਨਾ।
ਹਾਂਜੀ ਬਾਈ, ਇੱਧਰ ਸਾਈਡ ਦੀ ਦਿਖਾਈ ਬਾਈ, ਨਾੜਾ ਨੂੜਾ ਫੁੱਲ ਆ ਬੈਠ ਦੇ।
ਹੂੰ ਲੈ ਕਿਆ ਬਾਤ ਆ,
ਲੈ ਦੇਖ, ਗੁਲਾਬੀ ਥਾਣਾ, ਅਗਲੇ ਨੂੰ ਆਹ ਚੀਜ਼ ਮਿਲਦੀ ਨਹੀਂ ਬਾਈ। ਆਹ ਦੇਖੀ ਨਾੜਾ ਨੂੜਾ ਯਾਰ।
ਬਾਹਲੀਆਂ ਚੰਗੇ ਆ ਹਨਾ।
ਹਾਂ, ਬਾਕੀ ਰੀਜਨਲ ਦੂਜਾ ਸੂਆ, ਆਏ ਨਹੀਂ ਕੋਈ ਕਹੇ ਤੀਜਾ ਸੂਆ ਵੀ ਹੈ ਨਹੀਂ ਬੈਠ।
ਹੂੰ ਬਾਕੀ ਨਾੜਾਂ ਦੇਖ ਯਾਰ, ਉਂਗਲਾਂ ਰਖੀਆਂ ਹਨਾ।
ਨਾੜਾ ਯਾਰ ਬਾਈ, ਇਹ ਫਾਰਮ ਵਾਲੀ ਬੈਠ ਨਾ ਦੇ। ਬਾਕੀ ਉੱਤੋਂ ਸ਼ਣੀ ਸ਼ੂਣੀ ਸਰੀਰ ਸਰੀਰ ਫੁੱਲ ਆ।
ਹੂੰ ਤੇ ਆ ਬੱਚਾ ਬਾਈ ਇਹਦੇ ਮਗਰ ਵੱਸੀ, ਬਾਹਲੀ ਪਿਆਰੀ ਵੱਸੀ ਆ ਗਈ ਨਾ।
ਬਾਕੀ ਮਗਰ ਮਗਰ ਇਹ ਵੱਛੀ ਆ ਬਹੁਤ ਸੋਹਣੀ। ਹਾਂ, ਮੂੰਹ ਮਾਂ ਦੀ ਕੁਆਲਿਟੀ, ਕੰਨ ਵੀ ਚਾਰ ਚਾਰ ਉਂਗਲਾਂ ਦੀ ਆ।
ਸਹੀ ਗੱਲ। ਹੂੰ ਬਹੁਤ ਪਿਆਰਾ, ਸਹੀ ਗੱਲ।
ਸਾਰੀਆਂ ਚੀਜ਼ਾਂ ਮਿਲਣਗੀਆਂ ਬਾਈ। ਅਗਲਾ ਦਾ ਭਾਅ ਵੀ ਛੋਟਾ ਹੋਵੇ ਵੀ ਅਗਲਾ ਕਹਿੰਦਾ ਦੁੱਧ ਸਤਾਰਾਂ ਅਠਾਰਾਂ ਕਿਲੋ ਵਾਲੀ ਇਹ ਵਹਿੜ, ਆਪਾਂ ਐਵੇਂ ਝੂਠ ਮਾਰਨ ਨੂੰ ਵੀਹ ਕਹਿ ਲਾ ਬਾਈ ਕਹਿ ਲਾ, ਇਹਦਾ ਜੀਵ ਤੇ ਦੁੱਧ ਹੁੰਦਾ ਵਪਾਰੀ ਦੇ ਤਾਂ ਬਾਈ ਯਾਰ।
ਹੂੰ ਹੂੰ ਬਾਕੀ ਫੇਸ ਵਗੈਰਾ ਦੇਖ ਯਾਰ ਹਨਾ ਬਰੀਡ।
ਸਾ ਕਿਸੇ ਪਾਸੇ ਹੱਥ ਧਰਾਣੀ, ਵਿਹੜੇ ਦੇ ਖੁੱਲੇ ਵਿਚਾਲੇ ਬਾ ਕੇ ਬਾਈ ਚੋ ਲੈਣਾ, ਇਹ ਨਹੀਂ ਗੱਲ ਕੋਈ।
ਹੂੰ ਸਹੀ ਗੱਲ।
ਬਾਕੀ ਮੁੱਲ ਨਹੀਂ ਕੋਈ ਬਾਹਲਾ ਕਰਨਾ, ਆਪਾਂ ਫਿਕਸ ਜਿਹਾ ਰੇਟ ਕਰਾਂਗੇ, ਜਮਾਂ ਜੇਨ ਲੈਣ ਵਾਲਾ ਰੇਟ ਕਰਾਂਗੇ।
ਤੇ ਖੋਲਣੀ ਬਾਈ, ਤੋਰੀ ਇਹਨੂੰ ਖੋਲ ਕੇ ਮੜੀ ਤੋੜ ਕੇ ਦਿਖਾ ਦਿੰਨੇ ਆ ਬਾਈ।
ਤੋੜ ਕੇ ਦਿਖਾ ਦਿੰਨੇ ਆ ਬਾਈ।
ਕਹਿੰਦਾ ਫਿਕਸ ਤੇ ਟਾਇਟ ਲੇਵਾ ਬਾਈ, ਤੇ ਕੁਆਲਿਟੀ ਦੇਖੋ ਵੈੜ ਦੀ, ਲਿੱਸੀ ਨਹੀਂ, ਲਾਮੀ ਨਹੀਂ, ਨਰੋਈ ਨਿੱਗਰ ਫੁੱਲ ਆ ਬਾਈ। ਬਾਕੀ ਲੇਵਾ ਲੂਵਾ ਜਾਂ ਇਹ ਗੱਲ ਕਰੀਏ ਨਾ, ਬਹੁਤ ਸੋਹਣਾ ਟੈਟ ਜਿਹਾ ਲੇਵਾ ਆ ਗਿਆ ਗਰਮ ਵਾਲੀ ਨੂੰ ਹਨਾ।
ਹਾਂਜੀ ਬਾਈ, ਫਿਕਸ ਜਿਹਾ ਲੇਵਾ ਆਇਆ ਬਾਈ। ਮੰਨ ਲਾ ਵੀ ਵਧੀਆ ਐਨ ਐ ਜਵਾਨੀ ਵਾਲੀ ਵਹਿੜ ਆਏ ਨਹੀਂ ਕੋਈ। ਲੈ ਦੇਖ ਲੈ ਬਾਈ, ਇਹ
ਸਹੀ ਗੱਲ ਆ ਬਾਈ, ਜਵਾਨੀ ਵਾਲੀ ਵੈੜ ਆ। ਲੈ ਯਾਰ ਮੈਂ ਕਹਿਣਾ ਨਾ ਬਾਈ, ਵਿਹੜੇ 'ਚ ਖੜਾ ਲਈ ਬਾਈ ਨੇ, ਕੋਈ ਚੱਕਰ ਹੀ ਨਹੀਂ ਕਿ ਨਹੀਂ?
ਕੋਈ ਚੱਕਰ ਨਹੀਂ ਬਾਈ, ਜਿੱਥੇ ਮਰਜ਼ੀ ਖੜਾ ਕੇ ਧਾਰਾ ਮਾਰੀ ਆਏ, ਨਹੀਂ ਕੋਈ ਗੱਲ, ਖੁੱਲੀ ਛੱਡ ਕੇ ਚੋਈ ਜਾਈ ਭਲਾ।
ਸਹੀ ਗੱਲ ਆ ਬਾਈ, ਠੰਡੀ ਠੰਡੀ ਕਰਮ ਵਾਲੀ ਫੁੱਲ ਆ, ਬਾਕੀ ਬੱਚਾ ਵੀ ਨਾਲ ਤਿਆਰ ਹੋਣ ਵਾਲਾ ਕਿ ਨਹੀਂ ਬਾਈ?
ਹਾਂਜੀ ਬਾਈ। ਬਾਕੀ ਇਹ ਪਰਸੋਂ ਸੂਈ ਦਾ ਜਾਪਾ ਜੂਪਾ ਮੰਨਿਆ ਵੈੜ ਨੇ, ਹਜੇ ਤਾਂ ਚਾਰ ਦਿਨ ਖਾ ਪੀ ਕੇ ਦੁੱਧ ਤੇ ਆਜੂ ਬਾਈ।
ਹੂੰ, ਸਹੀ ਗੱਲ ਆ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂ?
ਹਾਂਜੀ ਬਾਈ। ਮੁੱਲ ਬਾਈ ਜਿੰਨਾ ਮਰਜ਼ੀ ਕਰੋ, ਪੈਂਹਠ ਹਜ਼ਾਰ ਦੀ ਵੈੜ ਦੇਣੀ ਹੈ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਬਾਈ, ਛੋਟਾ ਜਿਹਾ ਮੁੱਲ ਰੱਖਿਆ ਬਾਈ ਕਹਿੰਦਾ ਪੈਂਹਠ ਹਜ਼ਾਰ ਰੁਪਏ ਦੀ ਵੈਟ ਦੇ ਦਾਂਗੇ।
ਹਾਂਜੀ ਬਾਈ।
ਬਾਕੀ ਭਲੀ ਭੁਲੀ ਦੇਖੋ।
ਹਾਂਜੀ ਬਾਈ। ਬਾਈ ਬਾਲਾ ਮੁੱਲ ਨਹੀਂ ਬਾਈ ਯਾਰ, ਦੇਣ ਲੈਣੀ ਕੀਤਾ ਆਪਾਂ ਕੋਈ ਆਪਾਂ ਨੂੰ ਆਏ ਨਾ ਫੋਨ ਲਾਵੇ ਪੰਜਾਹ ਪਚਵੰਜਾ ਸੱਠ ਵਾਲਾ, ਆਪਾਂ ਕੋਈ ਛੋਟ ਛੱਪੇ ਕਰਾਂਗੇ ਚੋ ਬਾਈ।
ਹੂੰ ਠੀਕ ਆ।
ਬਾਕੀ ਨਾਲਾਂ ਨੂਣਾ ਯਾਰ ਜਿੰਨੀ ਕਹਦੇ ਉਨੀ ਚੰਗੀ ਵਹਿੜ ਆ ਬਾਈ ਯਾਰ।
ਹੂੰ, ਸਹੀ ਗੱਲ ਆ।
ਬਾਕੀ ਮਗਰ ਜਾਨਵਰ ਚੰਗਾ ਬਾਈ, ਪੰਜਾਹ ਦੀ ਦਾ ਤੋਕੜ ਗੱਭਣ ਵਗ ਜੂਗਾ।
ਠੀਕ ਆ।
ਹਾਂ,
ਹੂੰ, ਸਹੀ ਗੱਲ ਆ। ਲੈ ਬੱਚਾ ਬੱਚਾ ਦੇਖ ਸਕਦੇ ਹੋ, ਬੜਾ ਚੰਗਾ ਗਾ। ਬਾਕੀ ਇਹ ਰੰਗ ਰੂਪ ਦੀ ਗੱਲ ਕਰੀਏ,
ਕਿਸੇ ਪਾਸੇ ਹੱਥ ਧਰਾ ਨਹੀਂ ਬਾਈ ਯਾਰ, ਨਾਲੇ ਨਾਰਮਲ ਬਾਈ ਵੀ ਲੈ ਸਕਦਾ, ਕਿਸੇ ਪਾਸੇ ਹੱਥ ਧਰਾ ਨਹੀਂ ਬੈਠ।
ਸਹੀ ਗੱਲ ਆ, ਨਾਰਮਲੀ ਰੇਟ ਰੱਖਿਆ, ਬਾਕੀ ਰੇਟ ਬਹੁਤ ਹਨਾ ਤਾਂ
ਹਾਂ ਹਾਂ, ਬਾਕੀ ਐ ਨਹੀਂ ਕੋਈ ਬਾਹਲੀ ਛੋਟੀ ਵੀ ਨਾ ਮੰਨ ਕੇ ਆਵੇ, ਵੱਡੀਆਂ ਚ ਆਉਂਦੀ ਆ ਬਾਈ ਨਾ, ਐ ਵੀ ਬਾਹਲੇ ਪੱਠੇ ਖਾਵੇ, ਐ ਸਾਫ ਸੁਥਰੀ ਆ ਜਿੱਥੇ।
ਮੈਂ ਕਹਿਣਾ ਵੱਡੀ ਆ ਯਾਰ ਹਨਾ। ਹੂੰ, ਸਹੀ ਗੱਲ ਆ ਬਾਈ।
ਬਾਕੀ ਲਿੱਸੀ ਲਾਵੀਂ ਨਹੀਂ ਕਿਸੇ ਪਾਸੇ।
ਤੇ ਬਾਈ ਨੇ ਮੁੱਲ ਵੀ ਬਾਈ ਇਹਦਾ ਵਾਜਬ ਹੀ ਰੱਖਿਆ ਹੈਗਾ।
ਹੂੰ।
ਜੇ ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ ਤਾਂ ਬਾਈ ਨਾਲ ਬਾਈ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।